ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਅੰਕਲ ਤੇ ਆਂਟੀ ਕੱਲ੍ਹ ਘਰੇ ਗਏ ਸੀ ਆਪਣੇ ਕੋਲੇ। ਕਹਿੰਦੇ ਆ ਵੀ ਸਾਡੀ ਮਦਦ ਕਰ ਦਿਓ, ਮਦਦ ਦੀ ਲੋੜ ਹੈ, ਹੈਲਪ ਦੀ ਲੋੜ ਹੈ। ਮੈਂ ਕਿਹਾ ਵੀ ਚਲੋ ਠੀਕ ਹੈ, ਵੀਡੀਓ ਬਣਾਉਣੇ ਆ ਤੇ ਆਪਾਂ ਇੱਕ ਜਰੀਆ ਹੀ ਹੈ। ਇਹਨਾਂ ਦੇ ਕੋਲੇ ਆਏ ਆ, ਗੱਲਬਾਤ ਕਰਦੇ ਆ, ਤੁਹਾਨੂੰ ਦੱਸਦੇ ਆ ਵੀ ਕੀ ਪ੍ਰੋਬਲਮ ਆ। ਹੜ੍ਹ ਨਹੀਂ ਆਏ, ਪਾਣੀ ਨਹੀਂ ਆਇਆ, ਪਰ ਕਹਿੰਦੇ ਆ ਵੀ ਹੜ੍ਹ ਦੇ ਵਿੱਚ, ਆ ਬਿਮਾਰੀ ਦੇ ਵਿੱਚ ਸਾਰਾ ਕੁਝ ਇਹਨਾਂ ਦਾ ਹੜ੍ਹ ਗਿਆ, ਪੱਲੇ ਕੱਖ ਨਹੀਂ ਹੈ ਕੋਲੇ ਵੀ। ਇੱਕ ਬੇਟਾ, ਉਹ ਦਿਹਾੜੀ ਤੇ ਜਾਂਦਾ। ਆਹ ਮਕਾਨ ਆ ਜਿਹੜਾ, ਇਹ ਹੈਗਾ ਕਿਰਾਏ ਤੇ, ਕਿਰਾਏ ਤੇ, ਰੈਂਟ ਤੇ। ਜੋ ਸੀਗਾ ਉਹ ਬਿਮਾਰੀ ਦੇ ਵਿੱਚ, ਅੰਕਲ ਨੂੰ ਬਿਮਾਰ ਹੈ, ਅੰਕਲ ਦੀ ਬਿਮਾਰੀ ਦੇ ਵਿੱਚ ਸਭ ਕੁਝ ਆ ਜਿਹੜਾ ਉਹ ਲੱਗ ਚੁੱਕਿਆ। ਤੇ ਹੁਣ ਜਿਹੜਾ ਉਹ ਆਪਾਂ ਵੀ ਸੰਗਤ ਅੱਗੇ ਆ ਜਿਹੜੀ ਬੇਨਤੀ ਹੈ, ਇਹਨਾਂ ਦਾ ਆਪਾਂ ਅਕਾਊਂਟ ਨੰਬਰ ਇਹਨਾਂ ਦਾ ਹੀ ਤੁਹਾਨੂੰ ਦੇਵਾਂਗੇ, ਸਕੈਨਰ ਵੀ ਇਹਨਾਂ ਦਾ ਦੇ ਦਾਂਗੇ। ਜੇ ਕੋਈ ਮੇਰਾ ਵੀਰ ਭਰਾ ਇਹਨਾਂ ਦੀ ਸੇਵਾ ਕਰਨੀ ਚਾਹੁੰਦਾ, ਬਾਈ ਸੁਖਵਿੰਦਰ ਪੀਪੀ ਤੱਕ ਆਪਾਂ ਵੀਡੀਓ ਜ਼ਰੂਰ ਜ਼ਰੂਰ ਆ ਜਿਹੜੀ ਪਹੁੰਚਦੀ ਕਰ ਦੇਣੀ ਹੈ। ਬਾਕੀ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਅੰਕਲ ਜੀ, ਤੁਹਾਨੂੰ ਹੋਇਆ ਕੀ, ਮਤਲਬ ਪ੍ਰੋਬਲਮ ਕੀ ਹੈ, ਬਿਮਾਰੀ ਕੀ ਹੈ ਜੀ?
ਮੈਨੂੰ ਅਫਰੇਵੇਂ ਦਾ ਹੋਇਆ ਜੀ ਸਰ।
ਅਫਰੇਵਾਂ, ਪੇਟ 'ਚ ਮਤਲਬ ਪ੍ਰੋਬਲਮ?
ਹਾਂ, ਪੇਟ ਤੋਂ ਚੱਲਿਆ ਕੰਮ।
ਪੇਟ ਤੋਂ ਚੱਲਿਆ। ਅੱਛਾ, ਨੇੜੇ ਰੱਖ, ਆਵਾਜ਼ ਆਉਂਦੀ ਰਹੂਗੀ। ਅੱਛਾ, ਹੁਣ ਦਵਾਈ ਕਿੱਥੋਂ ਚੱਲਦੀ ਹੈ?
ਬਠਿੰਡੇ ਜੀ।
ਬਠਿੰਡਿਓਂ, ਬਠਿੰਡਿਓਂ ਏਮਸ। ਠੀਕ ਹੈ। ਆਹ ਪਈਆਂ ਰਿਪੋਰਟਾਂ, ਆਹ ਸਭ ਕੁਝ ਦੇਖ ਲਓ, ਦਿਖਾ ਦੇ ਬਈ ਕਾਲੇ। ਠੀਕ ਹੈ, ਆਹ ਥੱਬਾ ਪਿਆ। ਪਹਿਲਾਂ ਜ਼ਮੀਨ ਵੀ ਹੈਗੀ ਸੀ?
ਜੀ।
ਅੱਛਾ, ਆਪਾਂ ਮੰਨ ਲਓ ਜੱਟ ਸਿੱਖ ਹੈਗੇ? ਹਾਂਜੀ। ਦੋਸਤੋ, ਜੱਟ ਸਿੱਖ ਹੈ, ਪਰ ਇਹ ਤਾਂ ਨਹੀਂ ਹੈਗਾ ਵੀ ਆਪਾਂ ਜੇ ਜੱਟ ਸਿੱਖ ਹਾਂ ਤਾਂ ਮਤਲਬ ਆਪਾਂ ਵੱਡੇ ਹੀ ਹਾਂ, ਪਰ ਆਪਣੇ ਕੋਲੇ ਜਿਹੜਾ ਸੀਗਾ ਉਹ ਤੁਸੀਂ ਬਿਮਾਰੀ ਦੇ ਵਿੱਚ ਹੀ ਲੱਗ ਗਿਆ ਜੀ।
ਕੋਈ ਗੁੜੀਆ ਵਿਆਹੀ, ਉਹਦੇ ਵਿਆਹ ਤੇ ਲਾ ਬੈਠੇ।
ਠੀਕ ਹੈ, ਬਿਮਾਰੀ ਤੇ ਲੱਗ ਗਿਆ। ਅੱਛਾ, ਜ਼ਮੀਨ ਵੀ ਹੈਗੀ ਸੀਗੀ?
ਹਾਂਜੀ।
ਜ਼ਮੀਨ ਵੀ ਹੈਗੀ ਸੀਗੀ ਤੇ ਸਭ ਵੇਚ ਵੱਟ ਕੇ ਇਸ ਚੀਜ਼ ਤੇ ਲੱਗ ਗਏ। ਤੇ ਇੱਥੇ ਕਿੰਨਾ ਚਿਰ ਹੋ ਗਿਆ ਆਂਟੀ?
2 ਸਾਲ ਹੋ ਗਏ।
ਕਿਰਾਏ ਤੇ ਰਹਿੰਦਿਆਂ ਨੂੰ? ਠੀਕ ਹੈ। ਤੇ ਬੇਟਾ ਜਿਹੜਾ ਦਿਹਾੜੀ ਦੱਪਾ ਹੀ ਕਰਦਾ?
ਹਾਂਜੀ, ਹਾਂਜੀ, ਦਿਹਾੜੀ ਤੇ ਹੀ ਹੈ।
ਦਿਹਾੜੀ ਤੇ 400 ਰੁਪਏ ਦਿਹਾੜੀ ਨਾਲ ਬਣਦਾ ਕੁਛ ਨਹੀਂ। ਇਹ ਤੁਸੀਂ ਬਿਮਾਰੀ ਦਾ ਹਿਸਾਬ ਕਿਤਾਬ ਲਾ ਲਓ। ਕਹਿਣ ਦਾ ਭਾਵ ਵੀ ਆਪਾਂ ਬਾਹਲਾ ਕੁਝ ਤੁਹਾਨੂੰ ਹੋਰ ਕੁਝ ਨਹੀਂ ਕਹਿੰਦੇ ਵੀ ਮਤਲਬ ਸੱਚਾ ਜਿਹਾ ਕੰਮ ਹੈ। ਜੇ ਕਿਸੇ ਨੇ ਹੈਲਪ ਕਰਨੀ ਹੈ ਤਾਂ ਅੰਕਲ ਹੋਰਾਂ ਦਾ ਹੀ ਅਕਾਊਂਟ ਨੰਬਰ ਹੋਊਗਾ ਤੇ ਇਹਨਾਂ ਦਾ ਸਕੈਨਰ ਹੋਊਗਾ, ਜੇ ਕੋਈ ਇਹਨਾਂ ਦੀ ਹੈਲਪ ਕਰ ਸਕਦਾ ਤਾਂ। ਠੀਕ ਹੈ। ਜਿੱਥੇ ਬਾਈ ਪੰਜਾਬੀਓ, ਆਪਾਂ ਉਧਰ ਇੰਨਾ ਮੰਨ ਲਓ ਸੇਵਾ ਕੀਤੀ ਆ ਤਾਂ ਥੋੜ੍ਹਾ ਜਿਹਾ ਤਿਲ ਫੁੱਲ ਦਾਨ ਆ ਜਿਹੜਾ ਇੱਧਰ ਵੀ ਜ਼ਰੂਰ ਕਰਿਆ ਜੇ। ਅਰਨੀ ਵਾਲਾ ਸ਼ੇਖ ਸੁਭਾਨ, ਇਹ ਕਿਰਾਏ ਤੇ ਰਹਿੰਦੇ ਇੱਥੇ ਰੈਂਟ ਤੇ। ਰਾਤ ਆਪਣੇ ਕੋਲੇ ਘਰੇ ਗਏ ਸੀਗੇ ਵੀ ਸਾਡੀ ਹੈਲਪ ਕਰ ਦਿਓ, ਮਦਦ ਕਰ ਦਿਓ। ਆਪਾਂ ਇੱਕ ਜਰੀਆ ਦੋਸਤੋ, ਪ੍ਰਮਾਤਮਾ ਨੇ ਆਪਾਂ ਨੂੰ ਜਿਹੜੀ ਡਿਊਟੀ ਬਖਸ਼ੀ ਹੈ, ਠੀਕ ਹੈ। ਬਾਕੀ ਮਰਜ਼ੀ ਤੁਹਾਡੀ ਹੈ। ਧੰਨਵਾਦ।